ਫਗਵਾੜਾ ਦੇ ਸਿਨੇਮਾ ਰੋਡ ਅਤੇ ਮੰਦਰ ਸ਼ਿਵਾਲਾ ਦਮੋਦਰ ਦੇ ਪ੍ਰਧਾਨ ਤੇ ਮਦਨ ਮਿਊਜ਼ਿਕ ਸੈਂਟਰ ਦੇ ਮਾਲਕ ਹਰਵੰਸ ਲਾਲ ਨੇ ਇੱਕ ਵਿਅਕਤੀ ਉੱਪਰ ਆਪਣੇ ਸਾਥੀਆਂ ਨਾਲ ਮਿਲ ਕੇ ਦੇਰ ਰਾਤ ਉਸ ਦੀ ਦੁਕਾਨ ਦੀ ਭੰਨਤੋੜ ਕਰਨ ਅਤੇ ਅੱਗ ਲਗਾਉਣ ਦੀ ਕੋਸ਼ਿਸ਼ ਕਰਨ ਅਤੇ ਸਿਕਿਉਰਿਟੀ ਗਾਰਡ ਤੇ ਹਮਲਾ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸਾਰੀ ਵਾਰਦਾਤ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਕਤ ਵਿਅਕਤੀ ਦੁਕਾਨ ਦੇ ਨਾਲ-ਨਾਲ ਸੀਸੀਟੀਵੀ ਕੈਮਰੇ ਤੇ ਇੱਟਾਂ ਮਾਰਦਾ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪ੍ਰਧਾਨ ਹਰਵੰਸ ਲਾਲ ਨੇ ਦੱਸਿਆ ਕਿ ਇਸ ਵਾਰਦਾਤ ਨੂੰ ਰੋਬਿਨ ਸ਼ਰਮਾ ਨੇ ਅੰਜਾਮ ਦਿੱਤਾ ਹੈ ਤੇ ਇਹ ਸਭ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੀ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਉਕਤ ਘਟਨਾ ਰਾਤ 2 ਤੋਂ 2:30 ਵਜੇ ਦੇ ਕਰੀਬ ਦੀ ਹੈ ਤੇ ਉਹਨਾਂ ਨੂੰ ਇਸ ਬਾਬਤ ਸਿਕਿਉਰਿਟੀ ਗਾਰਡ ਅਤੇ ਮੰਦਰ ਦੇ ਮੁੱਖ ਸੇਵਾਦਾਰ ਨੇ ਸੂਚਿਤ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਮੌਕੇ ਤੇ ਆ ਕੇ ਪੁਲਿਸ ਨੂੰ ਸੂਚਿਤ ਕੀਤਾ।
ਮਾਮਲਾ ਇਹ ਹੈ ਜੀ, ਰਾਤ ਤਕਰੀਬਨ 12 ਵਜੇ ਸਿਨੇਮਾ ਰੋਡ ਦੇ ਸਿਕਿਉਰਿਟੀ ਗਾਰਡ ਦਾ ਮੈਨੂੰ ਫੋਨ ਆਇਆ। ਮੈਂ ਸਿਨੇਮਾ ਰੋਡ ਦਾ ਪ੍ਰਧਾਨ ਆ, ਨਾਲ ਮੰਦਰ ਦਾ ਸ਼ਿਵਾਲਾ ਦਮੋਦਰ ਦਾ ਵੀ ਪ੍ਰਧਾਨ ਆ। ਤੇ ਉਹਨੇ ਮੈਨੂੰ ਸਿਕਿਉਰਿਟੀ ਗਾਰਡ ਨੇ ਕਿਹਾ ਵੀ ਤੁਹਾਡੀ ਦੁਕਾਨ ਤੇ ਕੋਈ ਬੰਦਾ ਇੱਟਾਂ ਮਾਰ ਰਿਹਾ। ਤੇ ਇੱਟਾਂ ਮਾਰਨ ਤੋਂ ਬਾਅਦ ਚਲੋ ਮੈਂ ਇਸ ਗੱਲ ਨੂੰ ਇਗਨੋਰ ਜਿਹਾ ਕਰਤਾ। ਮੁੜ ਕੇ ਮੈਨੂੰ 2 ਵਜੇ ਫਿਰ ਦੁਬਾਰਾ ਸਿਕਿਉਰਿਟੀ ਗਾਰਡ ਦਾ ਫੋਨ ਆਇਆ। ਉਸ ਤੋਂ ਪਹਿਲਾਂ ਮੈਂ ਆਪਣੇ ਮੰਦਰ ਦੇ ਪੁਜਾਰੀ ਨੂੰ ਫੋਨ ਕੀਤਾ, ਮੈਂ ਕਿਹਾ ਦੇਖ ਯਾਰ ਬਾਹਰ ਕੌਣ ਬੰਦਾ ਇੱਟਾਂ ਮਾਰ ਰਿਹਾ। ਉਹ ਦੇਖਿਆ ਤੇ ਉਹਨੇ ਦੇਖਿਆ ਵੀ ਰੋਬਿਨ ਸ਼ਰਮਾ ਹੈਗਾ, ਜਿਹੜਾ ਕਿ ਉਹਦੇ ਨਾਲ ਤਿੰਨ ਕੁ ਬੰਦੇ ਹੈਗੇ ਆ, ਉਹ ਤੁਹਾਡੀ ਦੁਕਾਨ ਤੇ ਇੱਟਾਂ ਮਾਰ ਰਿਹਾ। ਜਦ ਸ਼ਾਇਦ ਉਹਨੇ ਦੇਖਿਆ ਤੇ ਉਹ ਭੱਜ ਗਿਆ। ਦੁਬਾਰਾ ਉਹ 2 ਵਜੇ ਮੈਨੂੰ ਸਿਕਿਉਰਿਟੀ ਗਾਰਡ ਦਾ ਫਿਰ ਫੋਨ ਆਇਆ ਵੀ ਪ੍ਰਧਾਨ ਜੀ, ਉਹ ਤੁਹਾਡੀ ਦੁਕਾਨ ਨੂੰ ਅੱਗ ਲਾਉਣ ਲੱਗਾ। ਉਹਦੇ ਸਿਕਿਉਰਿਟੀ ਗਾਰਡ ਦੇ ਦੱਸਣ ਦੇ ਮੁਤਾਬਕ ਉਹਨੇ ਮੇਰੀ ਦੁਕਾਨ ਦੇ ਨੇੜੇ ਦੋ ਪੈਟਰੋਲ ਦੀਆਂ ਬੋਤਲਾਂ ਰੱਖਤੀਆਂ ਤੇ ਜਦ ਉਹਨੇ ਸਿਕਿਉਰਿਟੀ ਗਾਰਡ ਨੂੰ ਜਦੋਂ ਫੋਨ ਕਰਦੇ ਦੇਖਿਆ ਤੇ ਉਹ ਸਿਕਿਉਰਿਟੀ ਗਾਰਡ ਦੇ ਮਗਰ ਭੱਜ ਪਿਆ। ਤਾਂ ਸਿਕਿਉਰਿਟੀ ਗਾਰਡ ਦੇ ਮਗਰ ਭੱਜ ਪਿਆ, ਸਿਕਿਉਰਿਟੀ ਗਾਰਡ ਨੇ ਆਪਣਾ ਦੌੜ ਕੇ ਉਹਦੇ ਕੋਲ ਜਾਨ ਬਚਾਈ, ਉਹਦਾ ਮੋਬਾਈਲ ਖੋਹ ਲਿਆ ਉਹਦੇ ਕੋਲੋਂ। ਤੇ ਉੱਤੇ 2 ਵਜੇ ਉਸ ਤੋਂ ਬਾਅਦ ਫਿਰ ਮੈਂ ਪੀਸੀਆਰ ਵਾਲਿਆਂ ਨੂੰ ਫੋਨ ਕੀਤਾ। ਉਹ ਵੈਸੇ ਮੈਂ ਤਾਂ ਇਸ ਗੱਲ ਦੀ ਤਾਰੀਫ ਕਰਨੀ ਚਾਹੁੰਦਾ ਤੇ ਸਰਦਾਰ ਪਰਮਜੀਤ ਸਿੰਘ ਜੀ ਔਨ ਡਿਊਟੀ ਸੀਗੇ, ਉਹਨਾਂ ਨੇ 5 ਮਿੰਟ 'ਚ ਆ ਕੇ ਮੇਰੀ ਦੁਕਾਨ ਤੇ ਪਹੁੰਚ ਗਏ ਤੇ ਇਹ ਬੰਦੇ ਦੌੜ ਗਿਆ ਉਹ।
ਕੋਈ ਕੈਮਰਿਆਂ ਦੇ ਵਿੱਚ ਵੀ ਆਏ ਆ ਜੀ ਬੰਦੇ?
ਹਾਂ, ਕੈਮਰਿਆਂ ਦੇ ਵਿੱਚ ਆਏ ਹੈਗੇ ਆ। ਕੈਮਰਿਆਂ ਮੈਂ ਪੁਲਿਸ ਨੂੰ ਉਹਦੀ ਰਿਕਾਰਡਿੰਗ ਦਊਂਗਾ। ਤੇ ਤਕਰੀਬ ਉਹਨਾਂ ਨੇ ਮੈਨੂੰ ਸ਼ਾਪ ਤੇ ਬੁਲਾ ਲਿਆ, ਮੈਂ ਸ਼ਾਪ ਤੇ ਆਇਆ ਤੇ ਤਕਰੀਬਨ 3:45 ਵਜੇ ਇੱਕ ਕਾਰ ਸਿਨੇਮਾ ਰੋਡ ਤੇ ਮੁੜਨ ਲੱਗੀ। ਜਦੋਂ ਮੁੜਨ ਲੱਗੀ ਉਹ ਤੇ ਉਹਨੇ ਦੇਖਿਆ ਵੀ ਸ਼ਾਇਦ ਪੁਲਿਸ ਖੜੀ ਆ, ਉਹਨੇ ਕਾਰ ਦੜਾ ਲਈ। ਦੜਾ ਲਈ ਤੇ ਪਿੱਛੇ ਸਰ ਪੀਸੀਆਰ ਟੀਮ ਨੇ ਉਹਦੇ ਮਗਰ ਲੱਗ ਕੇ ਤੇ ਉਹਨੂੰ ਫੜ ਲਿਆ। ਉਹਦਾ ਨਾਂ ਹੈਗਾ ਰੋਬਨ ਸ਼ਰਮਾ। ਉਹਦਾ ਫਾਦਰ ਕਿਸੇ ਟਾਈਮ ਤੇ ਸ਼ਿਵਾਲਾ ਦਮੋਦਰ ਦਾਸ ਮੰਦਰ ਕਮੇਟੀ ਦਾ ਕਿਰਾਏਦਾਰ ਹੁੰਦਾ ਸੀ ਤੇ SN Chopra ਜੀ ਹਾਈ ਕੋਰਟ ਦੇ ਵੱਲੋਂ ਰਿਸੀਵਰ ਬਣਾਏ ਹੋਏ ਸੀ। ਉਹਨਾਂ ਨੇ ਇਹਨਾਂ ਦੀ ਦੁਕਾਨ ਖਾਲੀ ਕਰਨ ਦਾ ਕੇਸ ਕੀਤਾ ਸੀ ਤੇ 4 ਸਾਲ ਪਹਿਲਾਂ ਮੰਦਰ ਕਮੇਟੀ ਕੇਸ ਜਿੱਤ ਗਈ ਸੀ ਤੇ ਸੁਪਰੀਮ ਕੋਰਟ 'ਚੋਂ। ਉਹ ਦੁਕਾਨ ਖਾਲੀ ਹੋਣ ਦੀ ਵਜ੍ਹਾ ਕਰਕੇ ਕੰਮ ਕਮੇਟੀ ਦਾ ਤੇ ਇਹ ਰੰਜਿਸ਼ ਮੇਰੇ ਨਾਲ ਰੱਖਦਾ ਸੀ। ਇਹਨੇ ਮੈਨੂੰ 2-4 ਵਾਰੀ ਅੱਗੇ ਵੀ ਗੋਲੀ ਮਾਰਨ ਦੀ ਧਮਕੀ ਦਿੱਤੀ ਸੀ ਤੇ ਮੈਂ ਮੌਕੇ ਦੇ ਪੁਲਿਸ ਅਫਸਰਾਂ ਨੂੰ ਉਦੋਂ ਦੱਸਿਆ ਸੀਗਾ ਤੇ ਲੇਕਿਨ ਇਹ ਉਦੋਂ ਇੱਥੋਂ ਭੱਜ ਗਿਆ ਤੇ ਰਾਤ ਇਹਨੇ ਫਿਰ ਇਹ ਜਿਹੜਾ ਕਾਂਡ ਕਰਨਾ ਸੀ, ਇਹਨੇ ਮੇਰੀ ਦੁਕਾਨ ਨੂੰ ਅੱਗ ਲਾ ਕੇ ਤੇ ਦਿੱਲੀ ਭੱਜਣ ਦਾ ਪ੍ਰੋਗਰਾਮ ਸੀਗਾ। ਤੇ ਇਹ ਘਟਨਾ ਅਸੀਂ ਪੁਲਿਸ ਨੇ ਰਾਤੀ ਇਹਨੂੰ ਤਕਰੀਬਨ ਤਕਰੀਬਨ ਇਹਦਾ ਪਿੱਛਾ ਕਰਕੇ ਫੜ ਲਿਆ ਸੀ ਤੇ ਬਾਕੀ ਬੰਦਿਆਂ ਨੂੰ ਸਾਨੂੰ SHO PCR ਨੇ ਬੁਲਾਇਆ ਸੀ।
ਤੇ ਹੁਣ ਪੁਲਿਸ ਹਵਾਲੇ ਕਰ ਦਿੱਤਾ ਇਹਨੂੰ?
ਉਹ ਕਹਿੰਦੇ ਵੀ 2 ਘੰਟੇ ਬਾਅਦ SHO city ਆ ਜਾਣਗੇ, ਉਹਨਾਂ ਨੂੰ ਸਾਰਾ ਕੁਝ ਦੱਸ ਕੇ ਜੋ ਵੀ ਬਣਦੀ ਕਾਰਵਾਈ ਆ ਕੀਤੀ ਜਾਊਗੀ ਤੇ ਜਿਹੜੇ ਬੰਦੇ ਭੱਜੇ ਹੈਗੇ ਆ ਉਹਨਾਂ ਨੂੰ ਅਰੈਸਟ ਕਰ ਲਿਆ ਜਾਊ।
ਉਧਰ ਸਿਨੇਮਾ ਰੋਡ ਫਗਵਾੜਾ ਵਿਖੇ ਬਤੌਰ ਸਿਕਿਉਰਿਟੀ ਗਾਰਡ ਕੰਮ ਕਰਨ ਰਹੇ ਅਨਿਲ ਕੁਮਾਰ ਨੇ ਦੱਸਿਆ ਕਿ ਰਾਤ 2 ਤੋਂ 2:30 ਵਜੇ ਦੇ ਕਰੀਬ ਰੋਬਿਨ ਨਾਮਕ ਵਿਅਕਤੀ ਨੇ ਉਸ ਤੇ ਹਮਲਾ ਕੀਤਾ ਸੀ ਤੇ ਉਸ ਕੋਲੋਂ 1000 ਰੁਪਏ ਦੀ ਨਕਦੀ ਅਤੇ ਮੋਬਾਈਲ ਖੋਹ ਕੇ ਫਰਾਰ ਹੋ ਗਿਆ ਸੀ।
ਸਰ, ਮੈਂ ਰਾਤ ਦੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਹਾਂ ਮਾਰਕੀਟ ਦੇ ਵਿੱਚ, ਇਹ ਸਿਨੇਮਾ ਰੋਡ 'ਤੇ। ਅਤੇ ਇੱਕ ਬੰਦਾ ਉਹ ਆਇਆ ਅਤੇ ਉਹਨੇ ਨਾ ਮੇਰੇ 'ਤੇ ਅਟੈਕ ਕੀਤਾ। ਪਹਿਲਾਂ ਦੁਕਾਨਾਂ ਨੂੰ ਅੱਗ ਲਾਉਣ ਲੱਗਾ ਸੀ, ਉਹਨੇ ਇੱਟਾਂ ਰੋੜੇ ਮਾਰ ਕੇ ਕੈਮਰੇ ਵੀ ਭੰਨੇ ਆ, ਮੇਰੇ 'ਤੇ ਅਟੈਕ ਕੀਤਾ। ਮੈਂ ਉਹ ਤੋਂ ਜਾਨ ਬਚਾ ਕੇ ਇੱਥੇ PCR ਵਾਲਿਆਂ ਦੇ ਉੱਥੇ ਮੈਂ ਭੰਗ ਦੇ ਵਿੱਚ ਮੈਂ 3 ਘੰਟੇ ਪਿਆ ਰਿਹਾ।
ਤੇ ਕੋਈ ਨਗਦੀ ਵਗੈਰਾ ਵੀ ਲੈ ਗਏ ਤੁਹਾਡੇ ਤੋਂ?
ਮੇਰੇ ਕੋਲ ਨਗਦੀ, ਮੇਰੇ ਕੋਲ 1000 ਰੁਪਈਆ ਸੀਗਾ ਅਤੇ ਮੇਰਾ ਮੋਬਾਈਲ ਵੀ ਲੈ ਗਏ ਨਾਲ।
ਹੂੰ। ਤੇ ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ 2-2:30 ਵਜੇ ਦੀ ਗੱਲ ਹੈ ਸਰ, 2-2:30 ਵਜੇ ਦੀ ਗੱਲ ਹੈ।
ਹਾਂਜੀ। ਹਾਂਜੀ। ਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਹਾਂਜੀ, ਕੈਮਰਿਆਂ ਦੇ ਵਿੱਚ ਆਏ ਹੋਏ ਸਰ।
ਹਾਂਜੀ।
ਹਾਂ, 4 ਬੰਦੇ ਆ ਜੀ।
ਚਾਰ ਬੰਦੇ।
ਹਾਂਜੀ, ਗੱਡੀ ਨੰਬਰ ਵੀ ਮੈਂ ਨੋਟ ਕੀਤਾ ਸੀਗਾ, ਮੈਂ ਗੱਡੀ ਨੰਬਰ ਵੀ ਦੇ ਦਿੱਤਾ ਉਹਨਾਂ ਨੂੰ।
ਤੇ ਕਾਹਤੇ ਆਏ ਸੀਗੇ?
ਉਹਨਾਂ ਨੇ ਪੈਟਰੋਲ ਪਾ ਕੇ, ਹਾਂਜੀ, ਗੱਡੀ 'ਚ ਸੀਗੇ ਸਰ।
ਕਾਹਤੇ ਆਏ ਸੀਗੇ? ਚਾਰੇ ਬੰਦੇ ਗੱਡੀ 'ਚ ਸੀਗੇ?
4 ਬੰਦੇ ਗੱਡੀ 'ਚ ਸੀਗੇ, ਭੰਨ ਤੋੜ ਰੋਬਿਨ ਕਰਦਾ ਸੀਗਾ।
ਹਾਂਜੀ।
ਹਾਂਜੀ, ਰੋਬਿਨ ਦੱਸ ਰਹੇ ਸੀ, ਆਪਣਾ ਨਾਮ ਆਪ ਹੀ ਦੱਸ ਰਿਹਾ ਸੀਗਾ।
ਕੋਈ ਨਾਮ ਵਗੈਰਾ ਹੈ ਬੰਦੇ ਦਾ ਕੋਈ? ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ?
ਪੁਲਿਸ ਸ਼ਿਕਾਇਤ ਕੀਤੀ ਸੀਗੀ ਰਾਤ ਸਰ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਮੌਕੇ 'ਤੇ ਆਏ ਸੀ, 4 ਬੰਦੇ ਆਏ ਸੀਗੇ ਸਰ, ਮੌਕਾ ਦੇਖ ਕੇ ਗਏ ਆ ਅਤੇ ਕੈਮਰਿਆਂ ਦੇ ਵਿੱਚ ਵੀ ਆਏ ਹੋਏ।
ਤੇ ਤੁਹਾਡੇ ਵੀ ਸੱਟ ਚੋਟ ਮਾਰੀ ਹੈ?
ਮੇਰੇ ਸੱਟਾਂ ਜੀ ਪੈਰਾਂ 'ਤੇ ਮਾਰੀ ਹੋਈ ਆ ਅਤੇ ਮੇਰੇ ਆਹ ਗੁੱਝੀਆਂ ਸੱਟਾਂ ਲੱਗੀਆਂ ਹੋਈਆਂ।